ਇਹ ਬੀਬੀ ਜੀ ਜਦੋਂ ਵੀ ਧਿਆਨ ਦੇ ਵਿੱਚ ਬੈਠਦੇ ਆ ਤਾਂ ਇਹਨਾਂ ਨੂੰ ਅੱਖਾਂ ਦੇ ਅੱਗੇ ਚੋਲਾ ਪਾਇਆ ਵਾਈਟ ਕਲਰ ਦਾ ਕੋਈ ਦਿਖਾਈ ਦਿੰਦਾ ਹੈ, ਪਰ ਇਸ ਤੋਂ ਪਹਿਲਾਂ ਇਹ ਪਤਾ ਲੱਗੇ ਕਿ ਉਹ ਕੌਣ ਹੈ ਤੇ ਇਹਨਾਂ ਦੇ ਕੋਲ ਕਿਉਂ ਆਉਂਦਾ ਹੈ, ਕੀ ਇਹਨਾਂ ਨੂੰ ਪਰਮਾਤਮਾ ਵੱਲੋਂ ਕੋਈ ਸੰਕੇਤ ਮਿਲਦਾ ਹੈ, ਇਹ ਸਾਰਾ ਹੀ ਕੁਝ ਪਤਾ ਲੱਗਣ ਤੋਂ ਪਹਿਲਾਂ ਇਹਨਾਂ ਦੇ ਮੱਥੇ ਦੇ ਉੱਤੇ ਜ਼ੋਰ ਪੈਣ ਲੱਗ ਜਾਂਦਾ। ਹਾਂਜੀ ਵਾਹਿਗੁਰੂ ਜੀ, ਅੱਜ ਆਪਾਂ ਗੱਲ ਕਰਾਂਗੇ ਬੀਬੀ ਪ੍ਰਭਜੋਤ ਕੌਰ ਜੀ ਦਾ ਜੋ ਸਿਮਰਨ ਦਾ practical ਆ, ਉਹਦੇ ਬਾਰੇ ਆਪਾਂ ਥੋੜ੍ਹੀ ਜਿਹੀ ਵਿਚਾਰ ਕਰਾਂਗੇ। ਬੀਬੀ ਜੀ ਨੇ ਆਪਾਂ ਨੂੰ ਆਪਣਾ practical ਦੱਸਿਆ ਹੈ। ਸਭ ਤੋਂ ਪਹਿਲਾਂ ਇਹ ਦੇਖਦੇ ਹਾਂ ਕਿ ਉਹਨਾਂ ਦਾ practical ਕੀ ਹੈ, ਉਹਨਾਂ ਦੇ ਨਾਲ ਕੀ ਕੀ ਅਨੁਭਵ ਹੋ ਰਹੇ ਨੇ। ਬੀਬੀ ਜੀ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਸਿਮਰਨ ਦਾ ਅਭਿਆਸ ਕਰਦੇ ਹਨ। ਤਿੰਨ ਤੋਂ ਚਾਰ ਮਹੀਨੇ ਪਹਿਲਾਂ ਦੀ ਉਹ ਗੱਲ ਦੱਸਦੇ ਆ, ਸਵੇਰ ਦੇ ਚਾਰ ਕੁ ਵਜੇ ਦਾ ਟਾਈਮ ਸੀ ਜਦੋਂ ਉਹ ਆਪਣਾ ਸਿਮਰਨ ਕਰਨ ਬੈਠੇ ਤਾਂ ਕਹਿੰਦੇ ਉਹਨਾਂ ਦੇ ਕੰਨਾਂ ਦੇ ਵਿੱਚ ਬਹੁਤ ਤੇਜ਼ ਘੰਟੀ ਦੀ ਆਵਾਜ਼ ਸੁਣਾਈ ਦਿੱਤੀ। ਜਿਵੇਂ ਆਪਾਂ ਕਈ ਵਾਰ ਗੱਲ ਕਰਦੇ ਨੇ ਕਿ ਮੰਦਰ ਦੇ ਵਿੱਚ ਘੰਟਾ ਵੱਜਦਾ, ਪਰ ਕਈ ਵਾਰੀ ਪਤਲੀਆਂ ਪਤਲੀਆਂ ਆਵਾਜ਼ਾਂ ਵੀ ਆਉਂਦੀਆਂ। ਉਹ ਮਨ ਨੂੰ ਪਤਾ ਲੱਗਦਾ ਵੀ ਜਿੱਦਾਂ ਇੱਧਰ ਦੁਨਿਆਵੀ ਤੌਰ 'ਤੇ ਘੰਟੀਆਂ ਵੱਜਦੀਆਂ ਹੁੰਦੀਆਂ, ਟਨ, ਇਹ ਆਵਾਜ਼ ਉਹਨਾਂ ਨੂੰ ਬਹੁਤ ਉੱਚੀ ਸੁਣਾਈ ਦਿੱਤੀ। ਕਹਿੰਦੇ ਇਹ ਆਵਾਜ਼ ਇੰਨੀ ਤੇਜ਼ ਸੀ, ਮੈਂ ਕਹਿੰਦੇ ਆਪਣੇ ਕੰਨਾਂ ਦੇ ਅੱਗੇ ਹੱਥ ਰੱਖ ਕੇ ਕੰਨ ਘੁੱਟ ਲਏ, ਪਰ ਕਹਿੰਦੇ ਇਹ ਆਵਾਜ਼ ਫੇਰ ਵੀ ਆਉਂਦੀ ਰਹੀ। ਇਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਕਿ ਦੇਖੋ ਹਜੇ ਗੁਰਮੁਖਾਂ ਦੀ ਆਪਾਂ ਸੰਗਤ ਤਾਂ ਕਰਦੇ ਨਹੀਂ, ਸੋ ਉਹਨਾਂ ਨੂੰ ਲੱਭਣਾ ਵੀ ਕੀ ਹੈ, ਹੈ ਨਾ। ਬਾਕੀ ਭਾਗਾਂ ਦੇ ਨਾਲ ਗੁਰਮੁਖਾਂ ਦੀ ਸੰਗਤ ਮਿਲਦੀ ਹੈ। ਕਿਸੇ ਸੰਤ ਮਹਾਂਪੁਰਸ਼ ਦੇ ਆਪਾਂ ਨੂੰ ਕੋਈ ਵਚਨ ਸੁਣਨ ਨੂੰ ਮਿਲਦੇ ਹਨ, ਉਹ ਸਾਡੇ ਚੰਗੇ ਭਾਗ ਹੁੰਦੇ ਨੇ। ਪਰ ਫੇਰ ਵੀ ਚੰਗੇ ਭਾਗ ਨੇ ਕਿ ਇਹਨਾਂ ਨੇ YouTube 'ਤੇ ਸਰਚ ਕੀਤਾ ਤਾਂ ਉਹ ਦੱਸਦੇ, ਕਹਿੰਦੇ ਫੇਰ ਮੈਨੂੰ ਪਤਾ ਲੱਗਾ ਕਿ ਇਹ ਅਨਹਦ ਨਾਦ ਹੈ। ਫਿਰ ਇਸ ਤੋਂ ਬਾਅਦ ਕਹਿੰਦੇ ਮੈਂ ਧਿਆਨ ਦੇ ਵਿੱਚ ਬੈਠਦੀ ਰਹੀ ਤੇ ਇਹ ਆਵਾਜ਼ਾਂ ਬਦਲਦੀਆਂ ਗਈਆਂ। ਇਹਨਾਂ ਨੇ ਫੇਰ ਗੁਰਮੰਤਰ ਦਾ ਸਿਮਰਨ ਵੀ ਕੀਤਾ। ਇਹ ਕਰਦੇ ਕਰਦੇ ਵੀ ਇਹਨਾਂ ਨੂੰ ਆਵਾਜ਼ਾਂ ਆਉਣ ਲੱਗ ਪਈਆਂ। ਦੇਖੋ ਜਦੋਂ ਆਪਾਂ ਸਿਮਰਨ ਕਰਦੇ ਹਾਂ, ਸਿਮਰਨ ਜੋ ਆ ਵਾਹਿਗੁਰੂ ਗੁਰਮੰਤਰ ਆ, ਇਹ ਮਨ ਨੂੰ ਸਹਿਜ ਦੇ ਵਿੱਚ ਲੈ ਜਾਂਦਾ। ਇਸ ਤੋਂ ਬਾਅਦ ਗੁਰਮੰਤਰ ਦਾ ਅਭਿਆਸ ਕਰਦੇ ਕਰਦੇ ਇਹਨਾਂ ਦਾ ਮਨ ਸਹਿਜ ਦੇ ਵਿੱਚ ਜਾਣਾ ਸ਼ੁਰੂ ਹੋ ਗਿਆ। ਕਹਿਣ ਦਾ ਭਾਵ ਕਿ ਧਿਆਨ ਦੇ ਵਿੱਚ। ਹੁਣ ਕਹਿੰਦੇ ਜਿਸ ਦਿਨ ਮੈਂ ਧਿਆਨ ਦੇ ਵਿੱਚ ਇੱਦਾਂ ਬੈਠਦੀ ਹਾਂ ਤਾਂ ਮੇਰੇ ਅੱਖਾਂ ਦੇ ਅੱਗੇ ਕੋਈ ਚਿੱਟਾ ਚੋਲਾ ਪਾਇਆ ਕੋਈ ਦਿਖਾਈ ਦਿੰਦਾ ਆ, ਪਰ ਇਸ ਤੋਂ ਪਹਿਲਾਂ ਮੈਨੂੰ ਕੁਝ ਹੋਰ ਪਤਾ ਚੱਲੇ ਕਿ ਇਹ ਕੌਣ ਹੈ ਜੋ ਮੈਨੂੰ ਦਿਖਾਈ ਦਿੰਦਾ ਹੈ। ਮੇਰੇ ਕਹਿੰਦੇ ਮੱਥੇ ਨੂੰ ਜ਼ੋਰ ਪੈਣ ਲੱਗ ਜਾਂਦਾ। ਕਹਿੰਦੇ ਮੈਂ ਹੁਣ ਵਾਹਿਗੁਰੂ ਦਾ ਸਿਮਰਨ ਵੀ ਛੱਡ ਦਿੱਤਾ, ਪਰ ਫਿਰ ਵੀ ਇਹ ਆਵਾਜ਼ਾਂ ਕਹਿੰਦੇ ਮੇਰੇ ਕੰਨਾਂ ਦੇ ਵਿੱਚ ਆਉਂਦੀਆਂ ਆ। ਸਵੇਰੇ ਤਕਰੀਬਨ ਕਹਿੰਦੇ ਮੈਨੂੰ ਦੋ ਵਜੇ ਜਾਗ ਆ ਜਾਂਦੀ ਹੈ, ਕਦੇ ਕਦੇ ਚਾਰ ਵਜੇ ਵੀ ਆਉਂਦੀ ਆ। ਅੱਗੇ ਇਹਨਾਂ ਦੇ ਕੋਲੋਂ ਸਿਮਰਨ ਨਹੀਂ ਕੀਤਾ ਜਾਂਦਾ, ਮਨ ਬੇਚੈਨ ਰਹਿੰਦਾ।
ਸੋ ਸੰਗਤ ਜੀ, ਤੁਸੀਂ ਦੇਖਿਆ ਕਿ ਬੀਬੀ ਪ੍ਰਭਜੋਤ ਕੌਰ ਜੀ ਦਾ ਕਿੰਨਾ ਸੋਹਣਾ practical ਹੈ ਕਿ ਅੰਦਰੋਂ ਅਨਹਦ ਵਾਜੇ ਵੀ ਵੱਜਦੇ ਨੇ, ਮਾਲਕ ਵੱਲੋਂ ਸੰਕੇਤ ਵੀ ਮਿਲਦੇ ਨੇ, ਪਰ ਮਨ ਫੇਰ ਵੀ ਬੇਚੈਨ ਆ। ਆਪਾਂ ਬੇਚੈਨੀ ਦਾ ਇੱਕ ਆਨਸਰ ਸਿੱਧਾ ਜਿਹਾ ਦੇ ਦਿੰਦੇ ਹਾਂ। ਬੇਚੈਨੀ ਵਾਹਿਗੁਰੂ ਹੈ ਵਿਚਾਰਾਂ ਦੇ ਵਿੱਚ, ਜਦੋਂ ਸਾਡਾ ਪੌਣ ਦਾ ਸੰਤੁਲਨ ਵਿਗੜਿਆ ਹੋਵੇ। ਜੇ ਪੌਣ ਦਾ ਸੰਤੁਲਨ ਸਹੀ ਆ ਤੇ ਸਾਹਮਣੇ ਜਿਹੋ ਜਿਹੀ ਮਰਜ਼ੀ ਕੰਡੀਸ਼ਨ ਹੋਵੇ, ਮਨ ਬੇਚੈਨ ਨਹੀਂ ਹੁੰਦਾ। ਬੇਚੈਨੀ ਕਿੱਥੇ ਆ? ਮਾਇਆ ਦੇ ਵਿੱਚ, ਤ੍ਰੈਗੁਣ ਮਾਇਆ ਦੇ ਵਿੱਚ, ਇਸ ਲੋਕ ਦੇ ਵਿੱਚ। ਮਨ ਨੂੰ ਪਰਲੋਕ ਦੇ ਵਿੱਚ ਬਿਠਾ ਦਈਏ ਜਾਂ ਵਿਚਾਰ ਰਹਿਤ ਬਿਠਾ ਦਈਏ, ਸੰਤੁਲਨ ਆਪਣਾ ਸਵਾਸਾਂ ਦਾ ਪੌਣ ਦਾ ਠੀਕ ਕਰ ਲਈਏ, ਤਾਂ ਬੇਚੈਨੀ ਦੂਰ ਹੋ ਜਾਂਦੀ, ਠੀਕ ਹੋ ਜਾਂਦੀ ਹੈ। ਦੇਖੋ ਵਾਹਿਗੁਰੂ, ਜੋ ਆਪ ਜੀ ਨੂੰ ਅਨਹਦ ਧੁਨੀਆਂ, ਸ਼ਬਦ, ਨਾਮ ਸੁਣਾਈ ਦਿੱਤਾ ਹੈ, ਮਾਲਕ ਦੀ ਬਹੁਤ ਵੱਡੀ ਕਿਰਪਾ ਹੈ। ਜਦੋਂ ਵੀ ਕਿਸੇ ਜੀਵ ਨੂੰ ਅਜਿਹੇ ਸ਼ਬਦ ਅੰਦਰੋਂ ਸੁਣਾਈ ਦੇਣੇ ਸ਼ੁਰੂ ਹੋ ਜਾਣ, ਤਾਂ ਉਦੋਂ ਆਪਾਂ ਕੀ ਕਰਨਾ ਹੁੰਦਾ ਕਿ ਖੋਜ ਕਰਨੀ ਹੈ। ਸਭ ਤੋਂ ਪਹਿਲਾਂ ਅਜਿਹੇ ਗੁਰਮੁਖ ਦੀ, ਅਜਿਹੇ ਇਨਸਾਨ ਦੀ ਖੋਜ ਕਰੋ ਜਿਸ ਨੇ ਇਹ practical ਕੀਤਾ ਹੋਵੇ। ਜਿਵੇਂ ਕਿ ਆਪਾਂ ਕਹਿੰਦੇ ਹਾਂ ਕਿ ਗੁਰਮੁਖ, ਉਹ ਗੁਰਮੁਖ ਪਿਆਰਿਆਂ ਨੇ ਆਪਣੇ practical ਕੀਤੇ ਹੁੰਦੇ ਆ ਅਤੇ ਉਹ ਕਥਾ ਵੀ ਕਰਦੇ ਹੁੰਦੇ ਆ, ਅਕੱਥ ਕਹਾਣੀ ਕਰਦੇ ਆ, ਤਾਂ ਕਰਕੇ ਆਪਾਂ ਉਹਨਾਂ ਦੀ ਸੰਗਤ ਕਰਨੀ ਹੁੰਦੀ ਆ। ਕੋਈ ਸੰਤ, ਮਹਾਂਪੁਰਸ਼, ਸਾਧੂ ਜਨ ਹੋਣ ਜੋ ਸਿਮਰਨ ਦਾ ਅਭਿਆਸ ਕਰਦੇ ਹੋਣ, ਹਮੇਸ਼ਾ ਉਸ ਪਰਮਾਤਮਾ ਦੀਆਂ ਗੱਲਾਂ ਕਰਦੇ ਹੋਣ, ਆਪਾਂ ਉਹਨਾਂ ਦਾ ਸੰਗ ਬੇਝਿਜਕ ਹੋ ਕੇ ਕਰਨਾ ਅਤੇ ਉਹਨਾਂ ਦੇ ਮੂਹਰੇ ਆਪਣੇ ਸਵਾਲ ਵੀ ਬੇਝਿਜਕ ਹੋ ਕੇ ਰੱਖਣੇ ਆ। ਜਦੋਂ ਵੀ ਅਨਹਦ ਵਾਜੇ ਸ਼ਬਦ ਚੱਲਣ, ਡਾਕਟਰ ਨੂੰ ਮਿਲਣ ਤੋਂ ਪਹਿਲਾਂ ਗੁਰਮੁਖ ਪਿਆਰਿਆਂ ਨੂੰ ਮਿਲੋ, ਭਲਾ ਹੋਵੇਗਾ। ਅੱਛਾ, ਇਹਨਾਂ ਨੇ YouTube ਤੋਂ ਦੇਖਿਆ, ਉਹ ਕਹਿੰਦੇ ਵੀ ਇਹਨਾਂ ਨੂੰ ਪਤਾ ਲੱਗਾ ਸੀ ਕਿ ਇਹ ਅਨਹਦ ਨਾਦ ਆ। ਵਾਹਿਗੁਰੂ ਦੇਖੋ, ਅਨਹਦ ਨਾਦ ਜੋ ਆ, ਸਭ ਤੋਂ ਪਹਿਲਾਂ ਆਪਾਂ ਨੂੰ ਅਨਹਦ ਜੋ ਵਾਜੇ ਆ, ਹੈ ਨਾ, ਅਨਹਦ ਸ਼ਬਦ ਆ, ਇਹੀ ਸੁਣਾਈ ਦਿੰਦੇ ਆ। ਜੋ ਨਾਦ ਆ ਉਹ ਆਪਾਂ ਦੱਸ ਨਹੀਂ ਸਕਦੇ, ਇੰਨਾ ਭਾਰੀ, ਇੰਨਾ ਸੁਰੀਲਾ, ਹੈ ਨਾ, ਆਪਾਂ ਦੱਸ ਨਹੀਂ ਸਕਦੇ, ਬਸ ਸੁਣ ਸਕਦੇ ਉਹਨੂੰ। ਅਤੇ ਜਦੋਂ ਆਪਾਂ ਉਹਨੂੰ ਸੁਣਦੇ ਹਾਂ, ਮਨ ਨੂੰ ਖੁਮਾਰੀ ਚੜ੍ਹਦੀ ਆ, ਮਜ਼ਾ ਆਉਂਦਾ ਆ, ਆਨੰਦ ਆਉਂਦਾ ਆ। ਅਤੇ ਜੋ ਵਾਹਿਗੁਰੂ ਜੀ ਆਪ ਜੀ ਨੂੰ ਧਿਆਨ ਦੇ ਵਿੱਚ ਬੈਠਿਆਂ ਨੂੰ ਕੋਈ ਵੀ ਵਾਈਟ ਕਲਰ ਦੇ ਵਿੱਚ ਆਪਣੇ ਦਿਖਾਈ ਦਿੰਦਾ ਆ, ਕੋਈ ਗੁਰਮੁਖ ਪਿਆਰੇ ਹੋ ਸਕਦੇ ਆ, ਮਾਲਕ ਵੱਲੋਂ ਕੋਈ ਵੀ ਆਪ ਜੀ ਨੂੰ ਇਸ਼ਾਰਾ ਕੀਤਾ ਜਾਂਦਾ ਆ, ਪਰ ਉੱਥੇ ਤੁਹਾਡਾ ਮੱਥਾ ਭਾਰੀ ਹੁੰਦਾ ਆ, ਇਹਦਾ ਮਤਲਬ ਹਜੇ ਸਾਡੇ ਵਿਚਾਰ ਪ੍ਰੋਪਰ ਤਰੀਕੇ ਦੇ ਨਾਲ ਰੁਕੇ ਨਹੀਂ ਹੈ। ਹੁਣ ਬੇਨਤੀ ਇਹੀ ਹੈ ਕਿ ਆਪਣਾ ਅਗਲਾ practical ਗੁਰਮੁਖਾਂ ਦੇ ਸੰਗ ਦੇ ਵਿੱਚ ਕਰੋ, ਸੰਗਤ ਦੇ ਵਿੱਚ ਕਰੋ, ਮਾਲਕ ਬਹੁਤ ਜਲਦੀ ਕਿਰਪਾ ਕਰਨਗੇ। ਕਿਉਂਕਿ ਹਜੇ ਸਾਡਾ ਜਿਹੜਾ ਤਨ ਆ ਉਹ ਐਕਟਿਵ ਆ, ਤਾਂ ਕਰਕੇ ਉੱਥੇ ਐਨਰਜੀ ਇਕੱਠੀ ਹੁੰਦੀ ਆ ਜਾਂ ਤੁਹਾਡਾ ਧਿਆਨ ਲੱਗਦਾ ਆ ਉਸ ਜਗ੍ਹਾ 'ਤੇ ਨਾ, ਮੱਥੇ ਵਾਲੀ ਜਗ੍ਹਾ 'ਤੇ। ਧਿਆਨ ਨੂੰ ਆਪਾਂ ਕਿਸ ਤਰੀਕੇ ਰੱਖਣਾ ਹੈ ਕਿ ਸਾਡਾ ਸਰੀਰ ਬਿਲਕੁਲ ਜ਼ੀਰੋ ਹੋ ਜਾਏ, ਸ਼ੂਨਯ ਹੋ ਜਾਏ, ਅਤੇ ਇਹਦੇ ਨਾਲ ਨਾਲ ਸਾਡੇ ਵਿਚਾਰ ਵੀ ਸ਼ੂਨਯ ਹੋਣੇ ਜ਼ਰੂਰੀ ਹੈ। ਇਸ ਕਰਕੇ ਗੁਰਮੁਖਾਂ ਦਾ ਸੰਗ ਕਰੋ। ਆਪ ਜੀ ਨੇ ਸਿਮਰਨ ਕਰਨਾ ਛੱਡ ਦਿੱਤਾ, ਆਵਾਜ਼ਾਂ ਹਜੇ ਬੰਦ ਨਹੀਂ ਹੋਈਆਂ। ਵਾਹਿਗੁਰੂ ਦੇਖੋ, ਆਵਾਜ਼ਾਂ ਇਹ ਬੰਦ ਨਹੀਂ ਹੋਣੀਆਂ। ਮਾਲਕ ਅੰਦਰੋਂ ਹਰ ਸਮੇਂ ਮਨ ਬੱਚੇ ਨੂੰ ਬੁਲਾ ਰਹੇ ਆ ਕਿ ਤੂੰ ਘਰ ਆ ਜਾ, ਹਰ ਸਮੇਂ ਬੁਲਾ ਰਹੇ ਆ। ਅਸੀਂ ਇਸੇ ਹੀ ਜਿਹੜੀ ਆਵਾਜ਼ ਤੁਹਾਨੂੰ ਅੰਦਰੋਂ ਸੁਣਾਈ ਦੇ ਰਹੀ ਨਾ, ਆਪਾਂ ਇਹਦੇ ਨਾਲ ਆਪਣੀ ਜਾਣ ਪਛਾਣ, ਪਿਆਰ, ਹੈ ਨਾ, ਇਹਦੇ ਵਿੱਚ ਸਮਾਉਣਾ, ਇਹ ਸਿੱਖਣਾ ਆ। ਇਸੇ ਨੂੰ ਤਾਂ ਮਹਾਰਾਜ ਕਹਿੰਦੇ ਆ, ਸੁਣ ਸੁਣ ਜੀਵਾਂ ਨਾਮ ਤੁਮਾਰਾ। ਅਤੇ ਆਪਾਂ ਇਹਨਾਂ ਆਵਾਜ਼ਾਂ ਤੋਂ ਡਰੀ ਜਾਂਦੇ ਹਾਂ ਕਿ ਇਹ ਆਵਾਜ਼ਾਂ ਕਿਉਂ ਨਹੀਂ ਬੰਦ ਹੋਈਆਂ, ਮੈਂ ਤਾਂ ਸਿਮਰਨ ਤਾਂ ਬੰਦ ਕਰ ਦਿੱਤਾ ਪਰ ਇਹ ਆਵਾਜ਼ਾਂ ਬੰਦ ਨਹੀਂ ਹੋਈਆਂ। ਮਾਲਕ ਨੇ ਇੰਨੀ ਵੱਡੀ ਕਿਰਪਾ ਕੀਤੀ ਹੈ, ਇਸੇ ਆਵਾਜ਼ਾਂ, ਇਹਨਾਂ ਆਵਾਜ਼ਾਂ ਨੇ ਹੀ ਸਾਨੂੰ ਅੰਤ ਸਮੇਂ ਪਾਰ ਲੰਘਾਉਣਾ ਆ। ਆਪ ਜੀ ਨੂੰ ਦੋ ਵਜੇ ਜਾਗ ਆਉਂਦੀ ਆ, ਇਹ ਵੀ ਮਾਲਕ ਦੀ ਹੀ ਕਿਰਪਾ ਆ। ਕੋਈ ਨਾ ਕੋਈ ਚਾਹੁੰਦਾ ਆ ਕਿ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਉਸ ਮਾਲਕ ਦੀ ਬੰਦਗੀ ਕਰੀਏ, ਭਗਤੀ ਕਰੀਏ। ਹਰ ਇੱਕ ਜੀਵ ਨੂੰ ਇੰਨੇ ਕੁ ਵਜੇ ਜਾਗ ਜ਼ਰੂਰ ਆਉਂਦੀ ਆ, ਦੋ, ਤਿੰਨ, ਚਾਰ, ਹੈ ਨਾ। ਇਹ ਵੀ ਕੋਈ ਨਾ ਕੋਈ ਇਸ਼ਾਰਾ ਕੀਤਾ ਜਾਂਦਾ ਆ, ਸੂਖਮ ਦੇ ਵਿੱਚੋਂ ਕੋਈ ਨਾ ਕੋਈ ਇਸ਼ਾਰਾ ਕੀਤਾ ਜਾਂਦਾ, ਮਨ ਨੂੰ ਉਠਾਲਿਆ ਜਾਂਦਾ ਆ। ਮਨ ਸਾਡੇ ਦੀ ਪ੍ਰੋਗਰਾਮਿੰਗ ਉਸ ਤਰੀਕੇ ਨਾਲ ਹੋਈ ਆ ਕਿ ਉਸ ਸਮੇਂ ਜਾਗ ਆਵੇਗੀ। ਆਪ ਕੀ ਕਰੋ ਕਿ ਕੁਝ ਸਮਾਂ ਬੈਠ ਕੇ ਸਿਮਰਨ ਕਰ ਲਓ, ਇਹਨਾਂ ਸ਼ਬਦਾਂ ਨੂੰ ਸੁਣ ਸਕਦੇ ਆ। ਪਰ ਬੇਨਤੀ ਇਹੀ ਆ ਕਿ ਗੁਰਮੁਖਾਂ ਦਾ ਸ- ਜੋ ਸੰਗ ਆ, ਹੈ ਨਾ, ਸੰਗਤ ਆ, ਜ਼ਰੂਰ ਕਰੋ। ਸੰਗਤ ਦੇ ਵਿੱਚ ਬੈਠ ਕੇ ਆਪਣਾ practical ਕਰੋ। ਹੁਣ ਅੱਗੇ ਤੁਸੀਂ ਸਿਮਰਨ ਨਹੀਂ ਕਰ ਰਹੇ ਕਿਉਂਕਿ ਮਨ ਬੇਚੈਨ ਰਹਿੰਦਾ। ਦੇਖੋ, ਬੇਚੈਨੀ ਤੋਂ ਹੀ ਪਤਾ ਲੱਗਦਾ ਕਿ ਮਨ ਹਜੇ ਇਹ ਜਿਹੜੀ ਵਿਚਾਰਾਂ ਦੀ ਮੈਲ ਆ ਨਾ, ਉਹ ਪ੍ਰੋਪਰ ਤਰੀਕੇ ਦੇ ਨਾਲ ਹਜੇ ਹਟੀ ਨਹੀਂ ਹੈ। ਵਿਚਾਰਾਂ ਦੀ ਮੈਲ ਨੂੰ ਉਤਾਰਨ ਵਾਸਤੇ ਆਪਾਂ ਸੁਆਸ ਗਰਾਸ ਸਿਮਰਨ ਕਰਨਾ ਹੁੰਦਾ। ਸੁਆਸ ਗਰਾਸ ਸਿਮਰਨ ਕਰਨ ਦੇ ਨਾਲ ਜਿਹੜਾ ਸਾਡਾ ਪੌਣ ਦਾ ਸੰਤੁਲਨ ਆ ਉਹ ਵੀ ਠੀਕ ਹੋ ਜਾਂਦਾ, ਮਨ ਸਹਿਜ ਦੇ ਵਿੱਚ ਰਹਿੰਦਾ ਅਤੇ ਜਲਦੀ ਧਿਆਨ ਦੇ ਵਿੱਚ ਉਤਰ ਜਾਂਦਾ। ਸੋ ਘਬਰਾਉਣ ਦੀ ਲੋੜ ਨਹੀਂ ਹੈ, ਤੁਹਾਡਾ practical ਮਾਲਕ ਦੀ ਕਿਰਪਾ ਦੇ ਨਾਲ ਬਹੁਤ ਹੀ ਵਧੀਆ ਹੈ। ਬਸ ਗੁਰਮੁਖਾਂ ਦਾ ਸੰਗ ਕਰੋ, ਉਹ ਗੁਰਮੁਖ ਜੋ ਸੱਚ ਦੀ, ਹੈ ਨਾ, ਅਕੱਥ ਕਥਾ ਕਰਦੇ ਆ, ਬਸ ਇੱਕ ਪਰਮਾਤਮਾ ਦੀ ਹੀ ਗੱਲ ਕਰਦੇ ਆ, ਸਿਮਰਨ ਕਰਾਉਂਦੇ ਆ। ਉਹਨਾਂ ਦੇ ਨਾਲ ਮਿਲੋ, ਉਹਨਾਂ ਨੂੰ ਆਪਣੀ ਸਾਰੇ ਮਨ ਦੀ ਅਵਸਥਾ ਦੱਸੋ ਅਤੇ ਸੰਗਤ ਦੇ ਵਿੱਚ ਬੈਠ ਕੇ ਅਭਿਆਸ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।